Tiwana Radio ਦੇ ਸਤਿਕਾਰਤ ਸਰੋਤਿਓ, ਆਪਣੀ ਗੱਲ ਚੱਲ ਰਹੀ ਸੀ ਕਿ ਸੋਸ਼ਲ ਮੀਡੀਆ ਤੇ ਸ਼ਾਰਟ ਵੀਡੀਓਜ਼ ਦੇਖਣ ਨਾਲ ਬੋਰੀਅਤ ਘੱਟ ਹੋਣ ਦੀ ਬਜਾਏ ਤਣਾਅ ਵੱਧ ਰਿਹਾ। ਇਸ ਦੇ ਮਾਨਸਿਕ ਕਾਰਨ ਵੀ ਨੇ ਕੁਛ, ਤੇ ਇਸੇ ਦੇ ਕਾਰਨ ਅਸੀਂ ਮਾਨਸਿਕ ਤੌਰ ਤੇ ਥਕਾਨ ਮਹਿਸੂਸ ਕਰਦੇ ਹਾਂ। ਇਸ ਮਾਨਸਿਕ ਥਕਾਨ ਤੋਂ ਬਚਣ ਦੇ ਲਈ ਵੀਡੀਓ ਦੇਖਦੇ ਸਮੇਂ ਇਸ ਨੂੰ ਫਾਸਟ ਤੇ ਫਾਰਵਰਡ ਕਰਨ ਤੋਂ ਬਚੋ। ਜਦੋਂ ਅਸੀਂ ਕੋਈ ਵੀ ਚੀਜ਼ ਟਿਕਾ ਨਾਲ ਨਹੀਂ ਵੇਖਦੇ, ਮਸਲਨ ਸਪੀਡ ਜਿਹੜੀ ਪਝੱਤਰ ਹੈ ਉਸ ਨੂੰ ਸਵਾ ਸੌ ਜਾਂ ਡੇਢ ਸੌ ਕਰਕੇ ਅਸੀਂ ਜ਼ਿਆਦਾ ਤੇਜ਼ ਕਰਕੇ ਵੇਖਦੇ ਹਾਂ। ਅਸੀਂ ਕਹਿੰਦੇ ਹਾਂ ਕਿ ਸਾਰਾ ਕੁਝ ਇੱਕੋ ਹੀ ਸਮੇਂ ਹਾਸਲ ਕਰ ਲਈਏ, ਉਦੋਂ ਤੁਸੀਂ ਸੋਸ਼ਲ ਮੀਡੀਆ ਤੋਂ ਜ਼ਿਆਦਾ ਬੋਰ ਹੁੰਦੇ ਹੋ। ਖਾਸ ਕਰਕੇ ਜੇ ਵਾਰ-ਵਾਰ ਅਸੀਂ ਬਹੁਤੀਆਂ ਰੀਲਾਂ ਵੇਖਦੇ ਹਾਂ ਤੇ ਉਸ ਦੌਰਾਨ ਵੀ ਅਸੀਂ ਜ਼ਿਆਦਾ ਬੋਰ ਹੁੰਦੇ ਹਾਂ। ਜਿਵੇਂ ਕਹਿੰਦੇ ਆ ਨਾ ਕਿ ਭੇਡ ਲਿਆਂਦੀ ਉੱਨ ਨੂੰ ਤੇ ਬੈਠੀ ਚਰੇ ਕਪਾਹ। ਅਸੀਂ ਇਹ ਚੀਜ਼ਾਂ ਕਰਦੇ ਤਾਂ ਫਾਇਦੇ ਵਾਸਤੇ ਹਾਂ, ਪਰ ਨੁਕਸਾਨਦਾਇਕ ਹੁੰਦੀਆਂ ਨੇ। ਇਸ ਸੰਬੰਧੀ ਇੱਕ ਰਿਪੋਰਟ ਹੈ ਆਟਵਾ ਤੋਂ। ਸੋਸ਼ਲ ਮੀਡੀਆ ਤੇ ਥੋੜ੍ਹੀ ਜਿਹੀ ਬੋਰੀਅਤ ਦੂਰ ਕਰਨ ਲਈ ਵੀਡੀਓ ਦੇਖਣਾ ਅੱਜ ਕੱਲ੍ਹ ਹਰ ਕਿਸੇ ਦੀ ਆਦਤ ਬਣ ਚੁੱਕਿਆ ਹੈ। ਅੱਜ ਕੱਲ੍ਹ ਹਰ ਕੋਈ ਸ਼ਾਰਟ ਵੀਡੀਓ ਜਾਂ ਰੀਲਸ ਦਾ ਦੀਵਾਨਾ ਹੋ ਚੁੱਕਿਆ ਹੈ। ਵੀਡੀਓ ਦੇਖਦੇ ਵਕਤ ਅਕਸਰ ਅਸੀਂ ਇਸ ਨੂੰ ਹਲਕੇ 'ਚ ਲੈਂਦੇ ਹਾਂ। ਹਾਲ ਹੀ ਦੇ ਵਿੱਚ ਇੱਕ ਕੋਈ ਹੋਈ ਇਸ ਖੋਜ ਤੋਂ ਪਤਾ ਲੱਗਦਾ ਹੈ ਕਿ ਇਹ ਆਦਤ ਤੁਹਾਡੇ ਲਈ ਖਤਰਨਾਕ ਸਾਬਤ ਹੋ ਸਕਦੀ ਹੈ। ਕੈਨੇਡਾ ਦੀ ਟੋਰਾਂਟੋ ਯੂਨੀਵਰਸਿਟੀ ਦੇ ਮਨੋਵਿਗਿਆਨੀ ਡਾਕਟਰ ਕੇਟੀ ਟੈਮ ਦੁਆਰਾ ਇੱਕ ਕੀਤੀ ਗਈ ਖੋਜ ਦੇ ਵਿੱਚ ਇਹ ਸਿੱਟੇ ਨਿਕਲੇ ਨੇ ਕਿ ਜਦੋਂ ਅਸੀਂ ਲਗਾਤਾਰ ਸ਼ਾਰਟ ਵੀਡੀਓ ਵੇਖਦੇ ਹਾਂ ਜਾਂ ਰੀਲਾਂ ਵੇਖਦੇ ਹਾਂ ਜਾਂ ਵੀਡੀਓ ਸਵਾਈਪ ਕਰਦੇ ਹਾਂ, ਬੋਰੀਅਤ ਤੋਂ ਬਚਣ ਦੇ ਲਈ ਵੀਡੀਓ ਨੂੰ ਫਾਸਟ ਤੇ ਫਾਰਵਰਡ ਕਰਦੇ ਹਾਂ, ਨਾ ਕੇਵਲ ਉਸ ਨਾਲ ਸਾਡੀ ਬੋਰੀਅਤ ਵੱਧਦੀ ਹੈ, ਬਲਕਿ ਅਸੀਂ ਮਾਨਸਿਕ ਰੂਪ ਦੇ ਵਿੱਚ ਵੀ ਸਿਹਤਮੰਦ ਨਹੀਂ ਹੁੰਦੇ। ਨੈਗੇਟਿਵਿਟੀ ਸਾਡੇ 'ਤੇ ਹਾਵੀ ਹੋ ਜਾਂਦੀ ਹੈ, ਯਾਨੀ ਮਾਨਸਿਕ ਰੂਪ ਦੇ ਵਿੱਚ ਅਸੀਂ ਨੈਗੇਟਿਵ ਹੋ ਜਾਂਦੇ ਹਾਂ। ਇਹ ਆਦਤ ਤੁਹਾਡੀ ਵੀਡੀਓ ਵੇਖਦੇ ਸਮੇਂ ਮਿਲਣ ਵਾਲੀ ਸੰਤੁਸ਼ਟੀ ਨੂੰ ਘੱਟ ਕਰ ਦਿੰਦੀ ਹੈ। ਯਾਨੀ ਜਿਹੜੀ ਸੰਤੁਸ਼ਟੀ ਤੁਹਾਨੂੰ ਕੋਈ ਵੀਡੀਓ ਜਾਂ ਹਾਸਾ ਵੇਖ ਕੇ ਆਉਣੀ ਹੈ, ਜਦੋਂ ਉਸ ਨੂੰ ਅਸੀਂ ਫਾਸਟ ਕਰਕੇ ਸੁਣਦੇ ਹਾਂ ਤਾਂ ਸਾਨੂੰ ਉਹ ਮਾਨਸਿਕ ਸੰਤੁਸ਼ਟੀ ਨਹੀਂ ਮਿਲਦੀ, ਬੋਰੀਅਤ ਮਿਲਦੀ ਹੈ ਤੇ ਅਨੁਭਵ ਨੂੰ ਘੱਟ ਅਰਥਪੂਰਨ ਤੇ ਅਸੰਤੋਸ਼ਜਨਕ ਬਣਾ ਦਿੰਦੀ ਹੈ। ਡਾਕਟਰ ਟੈਮ ਜੋ ਮਨੋਵਿਗਿਆਨੀ ਨੇ, ਉਹਨਾਂ ਨੇ ਇਸ ਖੋਜ ਦੇ ਪਹਿਲੇ ਪ੍ਰਯੋਗ ਦੇ ਵਿੱਚ ਪ੍ਰਤੀਯੋਗੀਆਂ ਨੂੰ ਦਸ ਮਿੰਟ ਦੀ ਇੱਕ ਵੀਡੀਓ ਬਿਨਾਂ ਫਾਸਟ ਫਾਰਵਰਡ ਕੀਤਿਆਂ ਵੇਖਣ ਲਈ ਆਖਿਆ ਕਿ ਇਸ ਨੂੰ ਜਿੰਨੀ ਇਹ ਸਪੀਡ ਹੈ ਆਰਾਮ ਨਾਲ ਬੈਠ ਕੇ ਵੇਖੋ। ਦੂਸਰੇ ਪ੍ਰਯੋਗ ਦੇ ਵਿੱਚ ਉਹਨਾਂ ਨੇ ਪੰਜਾਹ ਮਿੰਟ ਦੀ ਵੀਡੀਓ ਤੇ ਸ਼ਾਰਟ ਵੀਡੀਓ ਦੇ ਕਿਸੇ ਭਾਗ ਨੂੰ ਸਵਾਈਪ ਕਰਕੇ ਉਸ ਨੂੰ ਫਾਸਟ ਤੇ ਫਾਰਵਰਡ ਕਰਨ ਦਾ ਵਿਕਲਪ ਦਿੱਤਾ, ਬਦਲ ਦਿੱਤਾ ਕਿ ਇਹ ਵੀਡੀਓ ਨੂੰ ਤੁਸੀਂ ਫਾਸਟ ਕਰਕੇ ਜਾਂ ਫਾਰਵਰਡ ਕਰਕੇ ਵੇਖੋ। ਤੇ ਜਿਹੜੀ ਦਸ ਮਿੰਟ ਦੀ ਵੀਡੀਓ ਉਹਨਾਂ ਲੋਕਾਂ ਨੇ ਬਿਨਾਂ ਫਾਰਵਰਡ ਕਰਿਆਂ ਵੇਖੀ, ਉਹ ਵੀਡੀਓ ਨੂੰ ਵੇਖਣ ਵਾਲੇ ਜ਼ਿਆਦਾ ਸੰਤੁਸ਼ਟ ਸੀ। ਪਰ ਜਿਨ੍ਹਾਂ ਨੇ ਪੰਜਾਹ ਮਿੰਟ ਦੀ ਵੀਡੀਓ ਨੂੰ ਜ਼ਿਆਦਾ ਫਾਰਵਰਡ ਕਰਕੇ ਜਾਂ ਸਵਾਈਪ ਕਰਕੇ ਫਟਾਫਟ ਵੇਖਿਆ, ਫਾਸਟ ਫਾਰਵਰਡ ਕਰਕੇ, ਉਹ ਬੰਦੇ ਬੋਰ ਹੋਏ। ਇਸ ਦੇ ਨਤੀਜੇ ਹੈਰਾਨ ਕਰਨ ਵਾਲੇ ਨਿਕਲੇ। ਵੀਡੀਓ ਨੂੰ ਬਿਨਾਂ ਕਿਸੇ ਰੁਕਾਵਟ ਦੇ ਜਿਨ੍ਹਾਂ ਨੇ ਠਰਮੇ ਨਾਲ ਵੇਖਿਆ, ਉਹਨਾਂ ਨੇ ਜ਼ਿਆਦਾ ਆਪਣੇ ਆਪ ਨੂੰ ਖੁਸ਼ ਤੇ ਆਨੰਦਿਤ ਮਹਿਸੂਸ ਕੀਤਾ, ਜਦੋਂ ਕਿ ਇਸ ਵੀਡੀਓ ਨੂੰ ਸਵਾਈਪਿੰਗ ਕਰਕੇ ਜਾਂ ਫਾਸਟ ਫਾਰਵਰਡ ਕਰਕੇ ਵੇਖਣ ਵਾਲੇ ਲੋਕ ਜ਼ਿਆਦਾ ਬੋਰ ਹੋਏ, ਉਹਨਾਂ ਨੇ ਬੋਰੀਅਤ ਜਾਂ ਨਿਰਾਸ਼ਾ ਮਹਿਸੂਸ ਕੀਤੀ। ਕੈਨੇਡਾ ਦੀ ਟੋਰਾਂਟੋ ਯੂਨੀਵਰਸਿਟੀ ਦੀ ਇਹ ਮਨੋਵਿਗਿਆਨੀ ਡਾਕਟਰ ਕੇਟੀ ਟੈਮ ਨੇ ਇਹ ਖੁਲਾਸਾ ਫਿਰ ਜਨਤਕ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਮਾਨਸਿਕ ਥਕਾਵਟ ਤੋਂ ਬਚਣ ਦੇ ਲਈ ਵੀਡੀਓ ਵੇਖਦੇ ਸਮੇਂ ਫਾਸਟ ਫਾਰਵਰਡ ਤੋਂ ਬਚੋ ਤੇ ਪੂਰੀ ਤਰ੍ਹਾਂ ਵੀਡੀਓ ਦਾ ਆਨੰਦ ਲਓ। ਦੂਜਾ, ਦਿਨ ਭਰ ਦੇ ਵਿੱਚ ਕਿੰਨੀ ਦੇਰ ਤੁਸੀਂ ਸੋਸ਼ਲ ਮੀਡੀਆ ਤੇ ਰਹਿਣਾ, ਇਸ ਗੱਲ ਤੇ ਵੀ ਧਿਆਨ ਰੱਖੋ ਤੇ ਇਸ ਤੇ ਕੰਟਰੋਲ ਕਰੋ। ਤੀਜੀ ਗੱਲ ਕਿ ਜਿਹੜੀਆਂ ਚੀਜ਼ਾਂ ਨੂੰ ਤੁਸੀਂ ਪਹਿਲ ਦਿੰਦੇ ਹੋ, ਉਹਨਾਂ ਨੂੰ ਵਾਸਤਵ ਦੇ ਵਿੱਚ ਮਹੱਤਵ ਰੱਖਦੀਆਂ ਨੇ ਤੇ ਉਹ ਤੁਹਾਡੇ ਲਈ ਸੰਤੋਸ਼ਜਨਕ ਹੁੰਦੀਆਂ ਨੇ। ਸੋ ਕੈਨੇਡਾ ਦੀ ਇਸ ਯੂਨੀਵਰਸਿਟੀ ਦੀ ਮਨੋਵਿਗਿਆਨੀ ਡਾਕਟਰ ਕੇਟੀ ਟੈਮ ਦਾ ਕਹਿਣਾ ਹੈ ਕਿ ਇਸ ਖੋਜ ਦੇ ਵਿੱਚ ਇਹ ਸਾਹਮਣੇ ਆਇਆ ਕਿ ਬੋਰੀਅਤ ਅਤੇ ਮਾਨਸਿਕ ਥਕਾਨ ਦੇ ਵਿੱਚ ਗਹਿਰਾ ਸੰਬੰਧ ਹੈ। ਜਦੋਂ ਅਸੀਂ ਲਗਾਤਾਰ ਕਿਸੇ ਵੀਡੀਓ ਨੂੰ ਸਵਾਈਪ ਕਰ ਕਰ ਵੇਖਦੇ ਹਾਂ ਤਾਂ ਅਸੀਂ ਕਿਸੇ ਚੀਜ਼ ਦਾ ਪੂਰੀ ਤਰ੍ਹਾਂ ਧਿਆਨ ਕੇਂਦਰਿਤ ਨਹੀਂ ਕਰ ਪਾਉਂਦੇ, ਜਿਸ ਦੇ ਸਿੱਟੇ ਵਜੋਂ ਅਸੀਂ ਜ਼ਿਆਦਾ ਥਕਾਵਟ ਤੇ ਨੈਗੇਟਿਵਿਟੀ ਮਹਿਸੂਸ ਕਰਦੇ ਹਾਂ ਤੇ ਮਾਨਸਿਕ ਰੂਪ ਦੇ ਵਿੱਚ ਵੀ ਅਸੀਂ ਖੁਦ ਨੂੰ ਕਮਜ਼ੋਰ ਕਰ ਲੈਂਦੇ ਹਾਂ। ਸੋ ਬੋਰੀਅਤ ਅਤੇ ਮਾਨਸਿਕ ਥਕਾਨ ਦੇ ਦਰਮਿਆਨ ਇੱਕ ਗਹਿਰਾ ਸੰਬੰਧ ਹੈ। ਵੈਸੇ ਵੀ ਹੁਣ ਜੇ ਤੁਸੀਂ ਮਤਲਬ ਬਹੁਤ ਸਾਰੀਆਂ ਵੀਡੀਓ ਅਸੀਂ ਜਦੋਂ ਰਿਮੋਟ ਨੂੰ ਭਜਾਉਂਦੇ ਹਾਂ, ਕਦੇ ਉਹ ਚੈਨਲ, ਕਦੇ ਉਹ ਚੈਨਲ, ਕਦੇ ਉਹ ਚੈਨਲ, ਤਾਂ ਉਸ ਦੌਰਾਨ ਤੁਹਾਡੀ ਇਕਾਗਰਤਾ ਨਹੀਂ ਬਣਦੀ, ਮਨ ਤੁਹਾਡਾ ਜ਼ਿਆਦਾ ਓਝਲ ਜਾਂਦਾ ਹੈ। ਕਿਉਂਕਿ ਜੋ ਮੇਰਾ ਤਜਰਬਾ ਨਾ, ਰਾਤ ਨੂੰ ਸੌਣ ਦੇ ਵਕਤ ਆਪਣਾ ਆਪਣਾ ਤਜਰਬਾ ਮੇਰਾ, ਇਹ ਕਮਲਾਪਣ ਵੀ ਹੋ ਸਕਦਾ, ਕੁਛ ਵੀ ਹੋ ਸਕਦਾ। ਜਦੋਂ ਮੈਂ ਕਿਸੇ ਵੀ ਸਬਜੈਕਟ ਨੂੰ ਡੀਪਲੀ ਸੋਚਣ ਲੱਗ ਜਾਂ ਕਿ ਯਾਰ ਅੱਜ ਆਪਾਂ ਇਸ ਵਿਸ਼ੇ 'ਤੇ ਗੱਲ ਕੀਤੀ ਹੈ, ਇਹਦੇ 'ਚ ਹੋਰ ਕੀ ਕੀ ਕੀਤਾ ਜਾ ਸਕਦਾ ਸੀਗਾ, ਇਹ ਦਿਨੇ ਸੋਚੋ। ਜਦੋਂ ਤੁਸੀਂ ਸੌਣ ਵਕਤ ਕਿ ਅੱਜ ਮੈਨੂੰ ਫਲਾਣਾ ਸਿੰਘ ਇਹ ਗੱਲ ਕਹਿ ਗਿਆ, ਸਿਕੰਦਰ ਜੀ ਇਹ ਗੱਲ ਕਹਿ ਗਏ ਜਾਂ ਫਲਾਣਾ ਸਿੰਘ ਇਹ ਗੱਲ ਕਹਿ ਗਏ, ਮੈਂ ਉਹਨੂੰ ਆਹ ਜਵਾਬ ਦਿੰਦਾ, ਉਹ ਇਹ ਜਵਾਬ ਦਿੰਦਾ, ਮੈਂ ਉਹਨੂੰ ਆਹ ਜਵਾਬ ਦਿੰਦਾ, ਉਹ ਮੈਨੂੰ ਐਂ ਕਹਿੰਦਾ, ਮੈਂ ਉਹਨੂੰ ਉਹਦਾ ਆਹ ਜਵਾਬ ਦਿੰਦਾ। ਜਦੋਂ ਤੁਸੀਂ ਉਸ ਸਬਜੈਕਟ ਦੀ ਡੂੰਘਾਈ 'ਚ ਜਾਈ ਜਾਓਗੇ, ਤੁਹਾਡੀ ਨੀਂਦ ਉੱਡੇਗੀ। ਜੇ ਤੁਸੀਂ ਹਾਂ ਸਿਕੰਦਰ ਜੀ ਨੇ ਆ ਕੀ ਆਖਿਆ ਅਤੇ ਸੈਣੀ ਸਾਹਿਬ ਨੇ ਕੀ ਆਖਿਆ, ਪ੍ਰਤਾਪ ਸੰਧੂ ਨੇ ਕੀ ਆਖਿਆ, ਉਸ ਤੋਂ ਬਾਅਦ ਤੁਸੀਂ ਕਿਸੇ ਨੂੰ ਬਾਜ਼ਾਰ 'ਚ ਮਿਲੇ, ਤੁਹਾਨੂੰ ਫਲਾਣਾ ਸਿੰਘ ਮਿਲਿਆ, ਅੱਜ ਸੈਲਰੀ ਦੀ ਗੱਲ ਹੋਈ, ਮੈਂ ਬਾਜ਼ਾਰ 'ਚ ਇਹ ਚੀਜ਼ ਧਨੀਆ ਵੇਖਿਆ, ਗਾਜਰਾਂ ਦੇ ਬੂਟੇ ਵੇਖੇ, ਉਹ ਇੱਦਾਂ ਦੇ ਸੀ। ਜਦੋਂ ਤੁਸੀਂ ਦਿਮਾਗ ਨੂੰ ਭਜਾਓਗੇ, ਦਿਮਾਗ ਛੇਤੀ ਥੱਕਦਾ ਅਤੇ ਤੁਹਾਨੂੰ ਇੱਕਦਮ ਨੀਂਦ ਆ ਜਾਂਦੀ ਹੈ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਇਕਾਗਰਤਾ ਨਾਲ ਸੋਚਦੇ ਹੋ ਤਾਂ ਤੁਹਾਡੀ ਨੀਂਦ ਉੱਡਦੀ ਹੈ ਅਤੇ ਤੁਸੀਂ ਉਸ ਪਾਸੇ ਡੀਪਲੀ ਸੋਚਦੇ ਹੋ। ਜਦੋਂ ਤੁਸੀਂ ਆਪਣੇ ਦਿਮਾਗ ਨੂੰ ਪੂਰਾ ਭਜਾਉਂਦੇ ਹੋ, ਇਹ ਮੇਰਾ ਤਜਰਬਾ, ਮੈਂ ਡੀਪ ਨਹੀਂ ਸੋਚਦਾ ਸੌਣ ਵੇਲੇ, ਕਿਉਂਕਿ ਬੰਦੇ ਦੇ ਦਿਮਾਗ 'ਚ ਹਰ ਸਮੇਂ ਕੋਈ ਨਾ ਕੋਈ ਖਿਆਲ ਆਉਂਦਾ, ਪਰ ਉਸ ਖਿਆਲ 'ਤੇ ਜ਼ਿਆਦਾ ਸਮਾਂ ਨਾ ਲਾਓ ਅਤੇ ਫਿਰ ਤੁਸੀਂ ਖਾਬਾਂ ਦੇ ਵਿੱਚ ਚਲੇ ਜਾਂਦੇ ਹੋ, ਨੀਂਦ ਵਿੱਚ ਚਲੇ ਜਾਂਦੇ ਹੋ। ਸੋ ਉਸ ਦੌਰਾਨ ਇਸ ਸਿਲਸਿਲੇ ਵਿੱਚ ਕਿਤੇ ਨਾ ਕਿਤੇ ਇਹ ਸੱਚ ਨੂੰ ਸਮਝਣਾ ਚਾਹੀਦਾ ਅਤੇ ਜ਼ਿੰਦਗੀ ਦੇ ਵਿੱਚ ਹੋਰ ਵੀ ਕਈ ਚੀਜ਼ਾਂ ਮਤਲਬ ਸਿੱਖਣੀਆਂ ਚਾਹੀਦੀਆਂ ਨੇ, ਕਿਉਂਕਿ ਅੱਜ ਕੱਲ੍ਹ ਨਵੀਆਂ ਗੁੱਡੀਆਂ ਨਵੇਂ ਪਟੋਲੇ ਨੇ। ਸੋ ਜਿਸ ਦੌਰਾਨ ਕਿਤੇ ਨਾ ਕਿਤੇ ਆਹ ਜਿਹੜੇ ਲੱਕੜ ਦੇ ਖਿਡੌਣੇ ਸੀ, ਮੈਂ ਇੱਕ ਰਿਪੋਰਟ ਵੇਖ ਰਿਹਾ ਕਿ ਸਟਾਰ ਵਾਰਸ ਨੇ ਇੱਕ ਖਿਡੌਣਾ ਬਣਾਇਆ ਜਿਸ ਦੀ ਕੀਮਤ ਗਿਆਰਾਂ ਕਰੋੜ ਰੁਪਏ ਰੱਖੀ ਗਈ ਹੈ। ਇਸ ਖਿਡੌਣੇ ਨੂੰ ਉੱਨੀ ਸੌ ਉਣਾਸੀ ਦੇ ਵਿੱਚ ਇੱਕ ਪ੍ਰੋਟੋਟਾਈਪ ਰੂਪ ਦੇ ਵਿੱਚ ਬਣਾਇਆ ਗਿਆ ਸੀ, ਲੇਕਿਨ ਬੱਚਿਆਂ ਨੂੰ ਸੱਟ ਲੱਗਣ ਦੇ ਖਤਰੇ ਦੇ ਕਾਰਨ ਇਸ ਨੂੰ ਖੁੱਲ੍ਹੇ ਬਾਜ਼ਾਰ ਦੇ ਵਿੱਚ ਨਹੀਂ ਰੱਖਿਆ ਗਿਆ। ਇਸ ਦੇ ਸਿਰਫ ਇਹ ਤੀਹ ਖਿਡੌਣੇ ਬਣਾਏ ਗਏ ਸੀ, ਜਿਸ ਦੇ ਵਿੱਚ ਪਹਿਲਾ ਹੈ ਜਿਸ ਨੂੰ ਵੇਚਿਆ ਗਿਆ, ਗਿਆਰਾਂ ਕਰੋੜ ਦੇ ਵਿੱਚ ਇਹ ਖਿਡੌਣਾ ਵਿਕਿਆ। ਸੋ ਨਿਊ ਜਰਸੀ ਦੀਆਂ ਵੱਡੀਆਂ ਗੱਲਾਂ ਨੇ ਭਾਈ, ਗਿਆਰਾਂ ਕਰੋੜ 'ਚ ਇੱਕ ਖਿਡੌਣਾ। ਸੋ ਕਿਆ ਬਾਤ ਹੈ। ਪ੍ਰੋਟੋਟਾਈਪ ਦੇ ਵਿੱਚ ਇਸ ਨੂੰ ਬਣਾਇਆ ਗਿਆ ਸੀ, ਲੇਕਿਨ ਖੇਡਦੇ ਵਕਤ ਬੱਚਿਆਂ ਨੂੰ ਸੱਟ ਲੱਗਣ ਦੇ ਖਤਰੇ ਦੇ ਮੱਦੇਨਜ਼ਰ ਇਸ ਨੂੰ ਬਾਜ਼ਾਰ 'ਚ ਰਿਲੀਜ਼ ਨਹੀਂ ਸੀ ਕੀਤਾ ਗਿਆ। ਸੋ ਇਹਨਾਂ ਤੀਹ ਖਿਡੌਣਿਆਂ 'ਚੋਂ ਹੁਣ ਪਹਿਲਾ ਖਿਡੌਣਾ ਜਿਹੜਾ ਇਸ ਕੰਪਨੀ ਨੇ ਲਾਂਚ ਕੀਤਾ, ਗਿਆਰਾਂ ਕਰੋੜ ਦਾ ਵਿਕਿਆ ਸਟਾਰ ਵਾਰਸ ਵਾਲਿਆਂ ਨੇ। ਸੋ ਇਹ ਸੀ ਦੋਸਤੋ ਸੋਸ਼ਲ ਮੀਡੀਆ ਦੀਆਂ ਗੱਲਾਂ ਬਾਤਾਂ। ਜ਼ਰੂਰ ਇਸ 'ਤੇ ਗੌਰ ਫਰਮਾਓ ਤੇ ਪ੍ਰੋਗਰਾਮ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਹੁੰਦਾ ਹੈ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ, ਜਿਸ 'ਤੇ ਤੁਸੀਂ ਪ੍ਰੋਗਰਾਮਾਂ ਦਾ ਲਿੰਕ ਵੀ ਮੰਗਵਾ ਸਕਦੇ ਹੋ, ਉਹ ਨੰਬਰ ਹੈ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ। ਸੋ ਇਸ ਕਰਕੇ ਰੀਲਾਂ ਵੀ ਬੋਰ ਕਰਦੀਆਂ ਨੇ, ਸ਼ਾਰਟ ਵੀਡੀਓਜ਼ ਵੀ ਬੋਰ ਕਰਦੀਆਂ ਨੇ, ਪਰ ਜੇ ਧਿਆਨ ਨਾਲ ਇੱਕ ਚੀਜ਼ ਨੂੰ ਵੇਖੋ ਜ਼ਿਆਦਾ ਸੋਹਣੀ ਹੈ। ਜਦੋਂ ਬਹੁਤਾ ਮਤਲਬ ਉਹੀ ਹੈ ਨਾ ਕਿ ਤੁਹਾਡੇ ਸਾਹਮਣੇ ਛੱਤੀ ਪਦਾਰਥ ਪਏ ਨੇ, ਤੁਸੀਂ ਇੱਧਰੋਂ ਵੀ ਬੁਰਕੀ ਲਾਈ, ਇੱਧਰੋਂ ਵੀ ਬੁਰਕੀ ਲਾਈ, ਫਿਰ ਉਹ ਆਨੰਦ ਨਹੀਂ ਵੱਜਦਾ। ਕਾਹਲੀ ਦੇ ਵਿੱਚ ਕਰੀ ਹੋਈ ਵੀ ਚੀਜ਼ ਸਕੂਨ ਨਹੀਂ ਦਿੰਦੀ। ਕਾਹਲੀ ਕਾਲ, ਕਾਲ ਦਾ ਨਾਂ ਆ, ਕਾਹਲ ਕਾਲ ਦਾ ਨਾਂ ਆ, ਸੌਰੀ ਕਾਹਲ ਕਾਹਲੀ ਕਾਲ ਦਾ ਦੂਸਰਾ ਨਾਂ ਹੈ। ਸੋ ਜ਼ਿੰਦਗੀ ਨੂੰ ਸਕੂਨ ਨਾਲ ਜਿਊਵੋ ਅਤੇ ਜਿਉਣ ਦਿਓ। ਸੋ ਇਹ ਸੀ ਗੱਲਬਾਤ ਸੋਸ਼ਲ ਮੀਡੀਆ ਦੇ ਮੁਤੱਲਕ।